ਗੁਰਦਾਸ ਮਾਨ ਸਾਹਿਬ ਦਾ ਜੀ ਨਾਂ ਕਿਸੇ ਜਾਣ ਪਛਾਣ ਦਾ ਮੁਹਤਾਜ ਨਹੀਂ ਹੈਗਾ। ਗੁਰਦਾਸ ਮਾਨ ਜੀ ਨੇ ਬੜੇ ਵਧੀਆ ਗੀਤ ਗਾਏ ਹੈ, ਦੁਨੀਆ 'ਤੇ ਆਪਦਾ ਨਾਮ ਨਾ ਖੱਟਿਆ, ਵੱਡੇ ਵੱਡੇ ਦੇਸ਼ਾਂ ਦੇ ਵਿੱਚ ਉਹਨਾਂ ਨੇ ਆਪਦੇ ਪ੍ਰੋਗਰਾਮ ਕੀਤੇ ਹੈ। ਦੁਨੀਆ ਸਾਰੀ ਜਾਣਦੀ ਹੈ ਉਹਨਾਂ ਨੂੰ, ਕੁੱਲ ਦੁਨੀਆ ਉਹਨਾਂ ਦੇ ਗੀਤਾਂ ਨੂੰ ਚੰਗਾ ਸਮਝਦੀ, ਚੰਗੇ ਚੰਗੇ ਗੀਤ ਗਾਏ ਆ ਉਹਨਾਂ ਨੇ। ਬੱਚੇ ਤੋਂ ਲੈ ਕੇ ਬਜ਼ੁਰਗਾਂ ਤੱਕ ਬਹੁਤ ਪਿਆਰ ਉਹਨਾਂ ਨੂੰ ਮਿਲਿਆ, ਸਤਿਕਾਰ ਮਿਲਿਆ। ਬੜੇ ਮਿੱਠ ਬੋਲਦੇ ਆ, ਚੰਗੇ ਆ, ਮਿਲਣਸਾਰ ਆ, ਹਰੇਕ ਨੂੰ ਮੋਹ ਪਿਆਰ ਨਾਲ ਮਿਲਦੇ ਆ। ਉਹਨਾਂ ਵਿੱਚੋਂ ਹੀ ਇੱਕ ਪੁਰਾਣੀ ਪੀੜ੍ਹੀ ਦੇ ਬਜ਼ੁਰਗ ਔਰਤ ਜਿਹੜੇ ਬਾ- bebesurjeetkaur ਪਿੰਡ ਥਰਾਜਵਾਲਾ ਤੋਂ, ਜਿਹੜੀ ਅੱਸੀ ਸਾਲਾਂ ਦੇ ਨੇੜੇ ਉਹਨਾਂ ਦੀ ਉਮਰ ਹੈ ਇਸ ਟਾਈਮ, ਪਰ ਗੁਰਦਾਸ ਮਾਨ ਸਾਹਿਬ ਨੂੰ ਇੰਨਾ ਪਿਆਰ ਕਰਦੇ ਵੀ ਜਿਵੇਂ ਉਹ ਗੁਰਦਾਸ ਮਾਨ ਸਾਹਿਬ ਦੇ ਤੋਂ ਛੋਟੇ ਹੋਣ, ਇੰਨਾ ਮੋਹ ਪਿਆਰ ਕਰਦੇ ਆ। ਅੱਜ ਉਹਨਾਂ ਨਾਲ ਗੱਲਬਾਤ ਕਰਦੇ ਆ ਉਹਨਾਂ ਤੋਂ ਗੁਰਦਾਸ ਮਾਨ ਸਾਹਿਬ ਦੇ ਮਿਲਣ ਬਾਰੇ, ਉਹਨਾਂ ਨੇ ਇੱਕ ਗੁਰਦਾਸ ਮਾਨ ਸਾਹਿਬ ਬਾਰੇ ਗੀਤ ਬਣਾਇਆ, ਉਹਦੇ ਬਾਰੇ ਗੱਲ ਕਰਦੇ ਆ। ਮਾਤਾ ਜੀ ਨਾਲ ਮੈਂ ਗੱਲ ਕਰਨੀ ਚਾਹੂੰਗਾ ਜੀ। ਸਤਿ ਸ਼੍ਰੀ ਅਕਾਲ ਮਾਤਾ ਜੀ।
ਸਤਿ ਸ੍ਰੀ ਅਕਾਲ ਬੇਟੇ।
ਤੁਸੀਂ ਪਹਿਲਾਂ ਤਾਂ ਇਹ ਦੱਸੋ ਜੀ।
ਸਤਿ ਸ੍ਰੀ ਅਕਾਲ ਜੀ।
ਹਾਂਜੀ, ਸਬੱਬ ਕਿਵੇਂ ਬਣਿਆ ਜਿਹੜਾ ਗੁਰਦਾਸ ਮਾਨ ਸਾਹਿਬ ਨਾਲ ਮਿਲਣ ਦਾ ਤੁਹਾਡਾ ਜਿਹੜਾ ਬਣਿਆ, ਕਿਵੇਂ ਗੁਰਦਾਸ ਮਾਨ ਸਾਹਿਬ ਨੂੰ ਕੀ ਸੋਚ ਕੇ ਮਿਲੇ ਸੀ ਤੇ ਤੁਹਾਨੂੰ ਕੀ ਚੰਗਾ ਲੱਗਿਆ ਸੀ ਉਹਨਾਂ ਦੇ ਵਿੱਚ?
ਇਹ ਜੀ ਮੈਨੂੰ ਬਹੁਤ ਚਿਰ ਦੀ ਆਸ ਸੀਗੀ ਵੀ ਮੈਨੂੰ ਕਦੇ ਮਿਲ ਲੇ, ਵੀ ਇਹੋ ਜਿਹੀਆਂ ਫਿਲਮਾਂ ਬਣਾਉਂਦਾ ਹੈ, ਜਿੰਨੀਆਂ ਚੀਜ਼ਾਂ ਸਾਰੀਆਂ ਧਾਰਮਿਕ ਹੀ ਹੈ, ਹਰ ਇੱਕ ਚੀਜ਼ ਜੋ ਉਸਨੇ ਪਰਮਾਤਮਾ ਦੇ ਨਾਂ ਨਾਲ ਜੁੜੀ ਹੈ, ਵੀ ਇਹੋ ਜਿਹਾ ਕਲਾਕਾਰ ਮੈਂ ਕਦੇ ਦੇਖਿਆ ਨਹੀਂ। ਕਲਾਕਾਰ ਬਹੁਤ ਹੈ, ਪਰ ਇਹ ਮੈਨੂੰ ਬੜਾ ਪਸੰਦ ਆਉਂਦਾ ਸੀਗਾ।
ਹਾਂਜੀ।
ਤੇ ਪਰ ਮੈਂ ਸੋਚਾਂ 'ਚ ਪਈ ਸਾਂ ਵੀ ਮਿਲ ਤਾਂ ਸਕਦਾ ਨਹੀਂ, ਜੇ ਮੈਂ ਕਦੇ ਜਾਂਦੀ ਇਕੱਠ ਹੁੰਦਾ ਬਾਹਲਾ, ਕੋਈ ਲੰਘਣ ਨਾ ਦਿੰਦਾ।
ਹਾਂਜੀ। ਹਾਂਜੀ।
ਇੱਕ ਦਿਨ ਫਿਰ ਮੈਂ ਸਾਬੋ ਕੀ ਤਲਵੰਡੀ ਗਈ। ਜਦੋਂ ਮੈਂ ਗਈ ਉੱਥੇ ਸੁੱਖ ਸੁੱਖ ਕੇ ਆਈ ਵੀ ਕਰੀ ਪਰਮਾਤਮਾ ਤੂੰ ਦਰਸ਼ਨ ਕਰਾ ਦੇ।
ਹਾਂਜੀ।
ਤੇ ਉਦੋਂ ਬਾਅਦ ਫਿਰ ਮੈਨੂੰ ਕਿਸੇ ਨੇ ਦੱਸਤਾ ਵੀ ਅੱਜ ਗਿੱਦੜਬਾਹੇ ਆਊਗਾ, ਤੇ ਮੈਂ ਜਾ ਵੜੀ।
ਹਾਂਜੀ।
ਜਦੋਂ ਮੈਂ ਗਈ ਤੇ ਉਦੋਂ ਮੈਂ ਘਰੇ ਗਈ ਤੇ ਉਹਦੀ ਮਾਤਾ ਨੂੰ ਪੁੱਛਿਆ, ਭੈਣ ਜੀ ਮੈਨੂੰ ਤੇਰੇ ਬੇਟੇ ਨੂੰ ਮਿਲਾ ਦੇ। ਉਹ ਕਹਿੰਦੀ ਉਹ ਭੈਣੇ ਕਿੱਥੇ ਮਿਲ ਸਕਦਾ।
ਅੱਛਾ ਅੱਛਾ ਜੀ, ਬਿਜੀ ਬਹੁਤ ਰਹਿੰਦੇ ਨਾ ਜੀ।
ਮੈਂ ਹਾਂ ਬੀਜੇ ਆ।
ਹਾਂਜੀ।
ਪੁੱਛਿਆ ਉਹਨੂੰ ਆਈ ਸੀਗਾ ਵੀ ਮੇਰੇ ਨਾਲ ਗੱਲਾਂ ਕਰੇ ਤੇ ਜੇ ਆ ਗਈ ਫਿਰ ਇੱਥੇ ਲੋਕ ਹੋਰ ਇਕੱਠੇ ਹੋ ਜਾਣਗੇ ਸੀ ਹੁੰਦਾ।
ਹਾਂ, ਮਾਵਾਂ ਨੂੰ ਤਾਂ ਪੁੱਤਾਂ ਦਾ ਹੁੰਦਾ ਨਾ ਜੀ ਮੈਂ। ਹਾਂਜੀ ਹਾਂਜੀ।
ਹਾਂ ਹਾਂ ਜੀ ਹੁੰਦਾ।
ਹਾਂਜੀ।
ਤੇ ਫਿਰ ਮੈਂ ਜਦੋਂ ਮੁੜ ਕੇ ਜਾਣ ਲੱਗੀ ਵੀ ਉਹ ਤਾਂ ਆਉਂਦਾ ਨਹੀਂ, ਤੇ ਫਿਰ ਮੈਂ ਜਾਣ ਲੱਗੀ, ਉਹਦੀ ਭਰਜਾਈ ਮੈਨੂੰ ਕਹਿੰਦੀ, ਮਾਤਾ ਜੀ ਆਊਗੇ ਅੱਜ ਜ਼ਰੂਰੀ, ਬਹਿ ਜਾ ਤੈਨੂੰ ਮੈਂ ਮਿਲਾਉਂਗੀ, ਜੇ ਤੇਰੀ ਇੰਨੀ ਆਸ ਹੈ ਮੈਂ ਤੇਰੀ ਪੂਰੀ ਕਰਦੀ ਹਾਂ।
ਅੱਛਾ। ਠੀਕ ਹੈ, ਠੀਕ ਹੈ ਜੀ।
ਮੈਂ ਫਿਰ ਜਦੋਂ ਗਈ ਜੀ, ਮੈਂ ਮੁੜ ਕੇ ਜਾ ਕੇ ਉਹਦੀ ਮਾਤਾ ਕੋਲ ਬਹਿ ਗਈ। ਮੈਂ ਕਿਹਾ ਲੈ ਮਿਲ ਕੇ ਜਾਊਂ।
ਹਾਂਜੀ।
ਫਿਰ ਮੈਨੂੰ ਕਹਿੰਦੀ ਦੋ ਕੁ ਮਿੰਟਾਂ ਮਗਰੋਂ ਵੀ ਭੈਣੇ ਆਊਗਾ ਅੱਜ, ਬਹਿ ਜਾ ਤੇਰੀ ਆਸ ਪੂਰੀ ਹੋਊਗੀ।
ਹਾਂ ਹਾਂ।
ਜਦੋਂ ਉਹ ਆਪਦੇ ਘਰ 'ਚ ਆ ਕੇ ਵੜਿਆ, ਮੈਂ ਇੱਕ ਚੱਕੀ ਜੀ ਟੋਕਰੀ ਫੁੱਲਾਂ ਦੀ ਭਰ ਕੇ ਸਿਰ ਤੇ ਗਲਾਸ ਮੂਧਾ ਮਾਰ ਕੇ ਟੋਕਰੀ ਦੇ ਉੱਤੇ ਫੁੱਲ ਰੱਖੇ, ਫੁੱਲ ਬਰਸਾਏ।
ਵਾਹ ਜੀ ਵਾਹ।
ਜਦੋਂ ਮੈਂ ਫੁੱਲ ਬਰਸਾਏ ਫਿਰ ਮੈਂ ਇੱਕ ਉਹਨਾਂ ਤੇ ਇੱਕ ਗੀਤ ਗਾਇਆ, ਨੀ ਕੌਣ ਕੋਠੀ ਵਿੱਚ ਆ ਵੜਿਆ ਹੈ, ਕਿੱਥੋਂ ਦੀ ਸਰਕਾਰ, ਹਾੜਾ ਕੋਈ ਦੱਸ ਦਿਓ, ਜੂਸ ਭੱਜਾ ਜੂਸ ਪਦਾ ਯਾਰ।
ਹਾਂਜੀ। ਹਾਂਜੀ।
ਨੀ ਇਹਦੇ ਨੂਰੀ ਜੇ ਮੁਖੜੇ ਚੋਂ ਝਲਕ ਪੈਂਦੀ ਹੈ ਤਾਂ ਲੱਗਦਾ ਕ੍ਰਿਸ਼ਨ ਮੁਰਾਰ, ਇਹਨੇ ਦੁਨੀਆ ਦੀ ਹੋਸ਼ ਭੁਲਾ ਦਿੱਤੀ, ਇਹ ਤਾਂ ਹੈ ਕੋਈ ਅਵਤਾਰ।
ਹਾਂਜੀ। ਹਾਂਜੀ।
ਠਹਿਰੋ ਨੀ ਕੁੜੀਓ ਤੁਹਾਨੂੰ ਮੈਂ ਦੱਸਾਂ, ਮੈਨੂੰ ਆ ਗਿਆ ਥੋੜਾ ਥੋੜਾ ਖਿਆਲ। ਨੀ ਇਹ ਪਿੰਡ ਗਿੱਦੜਬਾਹੇ ਵਿੱਚ ਜਰਮਿਆ, ਤੇ ਗੁਰਦੇਵ ਸਿੰਘ ਮਾਨ ਦਾ ਹੈ ਲਾਲ, ਇਹ ਬੰਬਈ ਸ਼ਹਿਰ ਵਿੱਚ ਵਸ ਰਿਹਾ ਤੇ ਗਾ ਗਾ ਦੁਨੀਆ ਨੂੰ ਕਰਦਾ ਨਿਹਾਲ।
ਹਾਂਜੀ। ਹਾਂਜੀ। ਹਾਂਜੀ।
ਅੱਜ ਤੱਕ ਕੇ ਇਹਦੇ ਰੂਪ ਨੂੰ ਤੇ ਹੁਸਨ ਗਏ ਸ਼ਰਮਾ, ਚੰਨ ਬੱਦਲਾਂ ਓਹਲੇ ਲੁਕ ਗਿਆ ਤੇ ਲਿਆ ਤਾਰਿਆਂ ਨੇ ਮੁੱਖ ਛੁਪਾ।
ਹਾਂਜੀ।
ਇਹ ਸੱਸੀ ਸਾਹਿਬਾ ਹੀਰ ਨੇ ਲਈਆਂ ਉਂਗਲਾਂ ਮੂੰਹ ਵਿੱਚ ਪਾ।
ਜੀ।
ਸਾਡੇ ਸੋਹਣੇ ਜੇ ਰੂਪ ਦੇ ਲੱਦਿਆ ਵੇ, ਤੇਰੀ ਝੱਲੀ ਨਹੀਂ ਜਾਂਦੀ ਝਾਲ। ਤੇਰੇ ਹੁਸਨ ਦੀ ਸਿਖਰ ਦੁਪਹਿਰ ਨੂੰ ਤੱਕੇ ਸੂਰਜ ਕਿਰਨਾਂ ਨਾਲ, ਆਈਆਂ ਚੰਨ ਦੇ ਮੁੱਖ ਤਰੇਲੀਆਂ, ਪੈ ਗਿਆ ਤਾਰਿਆਂ ਵਿੱਚ ਭੁਚਾਲ।
ਹੂੰ। ਹਾਂਜੀ।
ਉਹਨੇ ਵੀ ਉਧਰ ਮੇਰੇ ਨੀ ਨਿਗਾਹ ਕਰਨੀ ਸੀ, ਮੈਂ ਉੱਚੀ ਆਵਾਜ਼ ਨਾਲ ਵੀ ਦਬਾ ਦਬ ਗਾਵਾਂ, ਮੇਰੇ ਮੇਰੇ ਗਾਣੇ ਦਾ ਉਹਨੂੰ ਪਤਾ ਲੱਗੇ। ਫਿਰ ਉਹਨੇ ਮੈਨੂੰ ਬਹੁਤ ਮਾਨ ਸਨਮਾਨ ਬਖਸ਼ਿਆ।
ਹਾਂਜੀ ਹਾਂਜੀ।
ਉਦੋਂ ਬਾਅਦ ਚ ਫਿਰ ਕੀ ਹੋਇਆ, ਮੈਂ ਕਿਹਾ ਇਹਦੇ ਤੇ ਵਧੀਆ ਗਾਣਾ ਬਣਾਈਏ।
ਹਾਂਜੀ।
ਜਦੋਂ ਫਿਰ ਜੀ ਮੈਂ ਦੂਜੀ ਵਾਰ ਇਹ ਬਣਾਇਆ ਗਾਣਾ, ਮੈਨੂੰ ਫੇਰ ਮਿਲਿਆ।
ਹਾਂਜੀ।
ਫਿਰ ਮੈਂ ਦੂਜੀ ਵਾਰ ਬਣਾਇਆ ਗਾਣਾ ਤੇ ਫਿਰ ਮੈਂ ਲੋਕਾਂ ਨੇ ਬੜਾ ਮੋਬਾਈਲਾਂ 'ਚ ਭਰਾਇਆ। ਫਿਰ ਮੈਂ ਟੀ ਵੀ 'ਤੇ ਕਰੀ ਦਿੱਤਾ, ਚੰਡੀਗੜ੍ਹ ਵਾਲੇ ਦੂਰਦਰਸ਼ਨ 'ਤੇ ਗਾਇਆ, ਉਹ ਵੀ ਲੋਕਾਂ ਨੇ ਬੜਾ ਪਸੰਦ ਕਰਿਆ, ਲੋਕ ਮੇਰੇ ਕੋਲ।
ਹਾਂਜੀ ਹਾਂਜੀ। ਉਹ ਕਿਹੜਾ ਗਾਣਾ ਜੋ ਸੁਣਾਓਗੇ ਤੁਸੀਂ?
ਹਾਂ, ਸੁਣਾਵਾਂਗੇ ਜੀ, ਸੁਣਾਉਣ ਦੇ ਵਾਸਤੇ ਹੀ ਦੱਸ ਰਹੇ ਹਾਂ।
ਹਾਂਜੀ। ਹਾਂਜੀ।
ਥਾਂ ਥਾਂ ਮਹਿਕਾਂ ਖਿੰਡੀਆਂ ਫੁੱਲਾਂ ਦੀ ਐਸੀ ਕਿਆਰੀ ਤੂੰ, ਕਈ ਮੇਰੇ ਵਰਗੀਆਂ ਸੰਡੀਆਂ ਵੇ ਐਸੀ ਬਾਜੀ ਮਾਰੀ ਤੂੰ। ਗਿੱਦੜਬਹੇ ਤੋਂ ਬੰਬੇ ਬਹਿ ਗਏ ਲਾ ਕੇ ਯਾਰੀ ਤੂੰ, ਗਿੱਦੜਬਹੇ ਤੋਂ ਬੰਬੇ ਬਹਿ ਗਏ ਲਾ ਕੇ ਯਾਰੀ ਤੂੰ। ਇੱਥੇ ਡਫਲੀ ਸੁਣਦੀ ਬੰਬੇ ਬੈਠੇ ਦੀ, ਚਮਕ ਮਾਰਦੀ ਮਾਨਾ ਵੇ ਤੇਰੇ ਕੈਂਠੇ ਦੀ।
ਵਾਹ ਜੀ।
ਓੜਕ ਹੀਰੇ ਲੱਖ ਕਰੋੜ ਵੇ ਸਾਬੀ ਦੇ, ਦੂਰ ਦੂਰ ਤੱਕ ਜੋੜਨ ਇਸ ਪੰਜਾਬੀ ਦੇ। ਹੁਣ ਸਾਥੋਂ ਕਿੰਨੀ ਦੂਰ ਹੈ ਚੋਗ ਖਲਾਰੀ ਤੂੰ, ਗਿੱਦੜਬਹੇ ਤੋਂ ਬੰਬੇ ਬਹਿ ਗਏ ਲਾ ਕੇ ਯਾਰੀ ਤੂੰ।
ਵਾਹ ਜੀ।
ਰਾਂਝਣ ਤੇਰੇ ਦੂਰ ਵਾਂਗ ਜੱਟ ਜੰਬਲੇ ਦੇ, ਕਮਲੀ ਯਾਰ ਦੀ ਹੂਰ ਖੜੀ ਨਾਲ ਥੰਬਲੇ ਦੇ। ਮੋੜ ਲਿਆਂਦੀ ਹੀਰ ਸੀ ਤਖਤ ਹਜ਼ਾਰੇ ਨੂੰ, ਭੁੱਲ ਗਏ ਪੰਜੇ ਪੀਰ ਵਿੱਚ ਆਕ ਵਿਚਾਰੇ ਨੂੰ। ਸਾਡਾ ਧੂਣਾ ਲਾਉਣ ਦੀ ਕਰਤੀ ਬਾਗ 'ਚ ਤਿਆਰੀ ਤੂੰ, ਗਿੱਦੜਬਹੇ ਤੋਂ ਬੰਬੇ ਬਹਿ ਗਿਆ ਲਾ ਕੇ ਯਾਰੀ ਤੂੰ, ਗਿੱਦੜਬਹੇ ਤੋਂ ਬੰਬੇ ਬਹਿ ਗਿਆ ਲਾ ਕੇ ਯਾਰੀ ਤੂੰ।
ਵਾਹ ਜੀ।
ਨਾਮ ਤੂੰ ਰੋਸ਼ਨ ਕਰਤਾ ਵੇ ਮੁੰਡਿਆ ਮਾਨਾਂ ਦਾ, ਪੰਜ ਲੱਖ ਉੱਤੇ ਚੜ ਗਿਆ ਰੇਟ ਦੁਕਾਨਾਂ ਦਾ।
ਵਾਹ ਜੀ।
ਹੈ ਲੱਖਾਂ ਤੋਂ ਮਹਿੰਗੀ ਇੱਕ ਗੱਲ ਕਰਦਾ ਏ, ਜਿਉਂ ਅੰਧਲਿਆਂ ਦੀ ਬੈਂਗੀ ਸਰਬਣ ਧਰਦਾ ਏ। ਚੋਬਰ ਠੇਕੇ ਠਾਣੇ ਰਮਜ ਹੈ ਮਾਰੀ ਤੂੰ, ਗਿੱਦੜਬਹੇ ਤੋਂ ਬੰਬੇ ਬਹਿ ਗਏ ਲਾ ਕੇ ਯਾਰੀ ਤੂੰ। ਪਾਲਸ ਕਰਨੀ ਮਾੜੀ ਸੋਚ ਹੋ ਸਕਦੀ ਸੀ, ਸੁਣ ਸੁਣ ਚਿੱਟੀ ਦਾੜੀ ਵੇ ਕੋਈ ਨਾ ਨੱਚਦੀ ਸੀ।
ਵਾਹ ਜੀ।
ਵਿਦੇਸੀ ਭੰਗੜੇ ਪਾ ਤੇ ਸ਼ੇਰ ਦੇ ਬੱਗੇ ਨੇ, ਬਾਬੇ ਨੱਚਣ ਲਾ ਤੇ ਢੋਲ ਦੇ ਡੱਗੇ ਨੇ।
ਹੁਣ ਹੋਰ ਕਿਹੜੇ ਨੂੰ ਦੇਵੇਂ ਨੱਚਣ ਦੀ ਬਾਰੀ ਤੂੰ, ਗਿੱਦੜਬਹੇ ਤੂੰ ਬੰਬੇ ਬਹਿ ਗਿਆ ਲਾ ਕੇ ਯਾਰੀ ਤੂੰ, ਗਿੱਦੜਬਹੇ ਤੂੰ ਬੰਬੇ ਬਹਿ ਗਿਆ ਲਾ ਕੇ ਯਾਰੀ ਤੂੰ।
ਵਾਹ ਜੀ
ਦਿੱਤੇ ਕੱਢ ਨਿਚੋੜਨ ਜੱਗ ਦੀਆਂ ਰੀਤਾਂ ਦੇ, ਮੋੜ ਨਹੀਂ ਸਕਦਾ ਕੋਈ ਵੇ ਮੁੱਲ ਪ੍ਰੀਤਾਂ ਦੇ। ਲਾਤੀ ਨੱਚਣ ਬਠਿੰਡੇ ਛਾਉਣੀ ਸਾਰੀ ਤੂੰ, ਗਿੱਦੜਬਹੇ ਤੂੰ ਬੰਬੇ ਬਹਿ ਗਿਆ ਲਾ ਕੇ ਯਾਰੀ ਤੂੰ, ਗਿੱਦੜਬਹੇ ਤੂੰ ਬੰਬੇ ਬਹਿ ਗਿਆ ਲਾ ਕੇ ਯਾਰੀ ਤੂੰ। ਹੋਸ਼ ਮਾਨ ਨੂੰ ਸਾਰੀ ਤਖਤ ਤੇ ਤਾਜਾਂ ਦੀ, ਸੱਗੀ ਫੁੱਲ ਫੁਲਕਾਰੀ ਵੇ ਰਿਸ਼ਮ ਰਬਾਜਾਂ ਦੀ। ਸਰਜੀਤ ਕੌਰ ਨੂੰ ਵੀ ਪੁੱਛ ਲਾ ਕਿਉਂ ਚੁੱਪ ਧਾਰੀ ਤੂੰ, ਗਿੱਦੜਬਹੇ ਤੂੰ ਬੰਬੇ ਬਹਿ ਗਏ ਲਾ ਕੇ ਯਾਰੀ ਤੂੰ, ਗਿੱਦੜਬਹੇ ਤੂੰ ਬੰਬੇ ਬਹਿ ਗਏ ਲਾ ਕੇ ਯਾਰੀ ਤੂੰ।
ਵਾਹ ਜੀ ਵਾਹ, ਬਹੁਤ ਸੋਹਣਾ ਗਾਇਆ ਜੀ ਤੁਸੀਂ। ਗੁਰਦਾਸ ਮਾਨ ਸਾਹਿਬ ਨੂੰ ਜਦੋਂ ਤੁਸੀਂ ਗੀਤ ਸੁਣਾਇਆ ਹੋਣਾ ਇਹ, ਤੇ ਉਹਨਾਂ ਨੇ ਬਹੁਤ ਚੰਗਾ ਮਹਿਸੂਸ ਕੀਤਾ ਹੋਊ, ਤੇ ਕੀ ਉਹਨਾਂ ਨੂੰ ਫਿਰ ਕੀ ਕੀ-
ਉਹਨਾਂ ਨੇ ਤਾਂ ਜੀ ਅੰਤ ਹੀ ਨਹੀਂ ਛੱਡਿਆ ਮੈਨੂੰ ਪਿਆਰ ਦੇਣ ਵਾਲਾ ਤੇ ਮਾਨ ਸਨਮਾਨ ਕਰਨ ਵਾਲਾ। ਫਿਰ ਮੈਨੂੰ ਜਦੋਂ ਦੇਣ ਲੱਗਿਆ, ਮੇਰਾ ਮਾਨ ਸਨਮਾਨ ਕੀਤਾ, ਮੈਂ ਕਿਹਾ ਨਾ, ਮੈਨੂੰ ਤਾਂ ਇੱਕ ਤੇਰੇ ਦਰਸ਼ਨ ਦੀ ਭੁੱਖ ਹੈ, ਮੈਨੂੰ ਪੈਸਿਆਂ ਦੀ ਕੋਈ ਭੁੱਖ ਨਹੀਂ ਗੀ। ਤੇ ਵਾਦਾ ਨਹੀਂ, ਮੈਂ ਤੈਨੂੰ ਨਹੀਂ ਤਾਂ ਤੇਰਾ ਤੈਨੂੰ ਨਹੀਂ ਦਿੰਦਾ, ਇਹ ਤਾਂ ਤੇਰੀ ਕਲਾ ਨੂੰ ਦਿੱਤਾ ਮੈਂ।
ਠੀਕ ਹੈ ਜੀ,
ਤੇ ਫਿਰ ਮੈਨੂੰ ਵੀ ਚਾਅ ਜਿਹਾ ਚੜ੍ਹ ਗਿਆ।
ਠੀਕ ਹੈ, ਠੀਕ ਹੈ ਜੀ।
ਫਿਰ ਮੈਂ ਹੋਰ ਚੀਜ਼ਾਂ ਵੀ ਬਹੁਤ ਜਿੱਥੇ ਜਾਂਦੀ ਹਾਂ ਉੱਥੇ ਮੈਂ ਗੁਰਦਾਸ ਮਾਨ ਦੀਆਂ ਬੋਲੀਆਂ ਪਾਉਣੀ ਹੈ, ਜਿਵੇਂ ਉਹ ਪੈਦਾ ਹੋਇਆ, ਜਿਵੇਂ ਪਲਿਆ, ਜਿਵੇਂ ਜੰਮਿਆ, ਜਿਵੇਂ ਉਹਨੇ ਕਲਾ ਖਿਲਾਰੀ ਹੈ ਦੁਨੀਆ ਤੇ।
ਹਾਂਜੀ,
ਫਿਰ ਦੁਨੀਆ ਬੜਾ ਖੁਸ਼ ਹੁੰਦੀ ਹੈ ਤੇ ਬੜਾ ਮੈਨੂੰ ਉਹਦੇ ਨਾਂ ਦੇ ਉੱਤੇ ਫਿਰ ਇੱਧਰ ਇੱਕ ਮੇਲਾ ਲੱਗਿਆ ਸੀ ਬਾਬਾ ਬਾਬਿਆਂ ਦਾ, ਤੇ ਉੱਥੇ ਮੈਨੂੰ ਸਦਾਇਆ ਉਹਨਾਂ ਨੇ ਜੀ।
ਠੀਕ ਹੈ ਜੀ, ਠੀਕ ਹੈ। ਹਾਂਜੀ।
ਜਦੋਂ ਮੈਂ ਇਹ ਬੋਲੀਆਂ ਪਾਈਆਂ, ਬਾਬਾ ਜੀ ਨੇ ਮੈਨੂੰ ਛਾਪ ਪਾਈ।
ਨਕੋਦਰ ਬੰਨੀ?
ਹਾਂ, ਨਹੀਂ ਜੀ, ਉੱਥੇ ਹੈਗਾ ਦੋਧਰ, ਦੋਧਰ ਬਾਬਾ ਜੀ ਨੇ ਫਿਰ ਇੰਨਾ ਮੇਰੇ ਤੇ ਉਸ ਬਾਬਾ ਜੀ ਨੂੰ ਪਤਾ ਨਹੀਂ ਕੀ ਲਾਚੀ ਚੜ੍ਹ ਗਈ, ਐਸੀ ਮਾਰ ਕੇ ਰੰਗਣਾ ਚੜੀ ਜਦੋਂ ਮੈਂ ਇਹ ਗਾਣਾ ਗਾਇਆ।
ਦੋਦਰ, ਠੀਕ ਹੈ। ਹਾਂਜੀ ਹਾਂਜੀ।
ਫਿਰ ਮੈਨੂੰ ਕਹਿੰਦਾ ਕਿ ਵੀ ਮਾਤਾ ਤੂੰ ਜਾਈ ਨਾ, ਇੱਥੇ ਰਹੀਂ। ਤੇ ਦੂਜਾ ਮੇਰਾ ਜਿਹੜਾ ਸੀਗਾ ਸਟਾਫ ਸਾਰਾ ਚਲਿਆ ਗਿਆ, ਮੈਂ ਰਹਿ ਪਈ।
ਠੀਕ ਹੈ ਜੀ।
ਵੀ ਤੜਕੇ ਸੁਬਾਹ ਜਦੋਂ ਦੁਨੀਆ ਦੀਆਂ ਫਰਿਆਦਾਂ ਸੁਣ ਕੇ ਬਾਹਰ ਨਿਕਲੇ, ਮੈਂ ਮੱਥੇ ਲੱਗੀ ਤੇ ਮੈਂ ਆਉਂਦੇ ਨੂੰ ਬਾਬਾ ਜੀ ਨੂੰ ਫਿਰ ਮੈਂ ਗਾਇਆ ਜਦੋਂ ਗਾਣਾ, ਉਹ ਆਦਾ ਕਹਿੰਦਾ ਉਹ ਤਾਂ ਮੈਂ ਭੁੱਲ ਗਈ।
ਹਾਂਜੀ ਹਾਂਜੀ।
ਫਿਰ ਮੈਂ ਬਾਬੇ ਜੀ ਤੇ ਹੀ ਲਾਇਆ। ਫਿਰ ਮੈਨੂੰ ਬੜਾ ਉਸਨੇ ਵੀ ਬਹੁਤ ਕੁਛ ਦਿੱਤਾ ਮੈਨੂੰ, ਉਹਨੇ ਚਾਰ ਪੰਜ ਸੂਟ ਬਣਾ ਕੇ ਦਿੱਤੇ, ਇੱਕ ਪੱਖਾ ਦਿੱਤਾ ਤੇ ਬਹੁਤ ਮੈਨੂੰ ਵੀ ਪੈਸੇ ਇਕਵੰਜਾ ਸੌ ਵੱਖਰਾ ਦਿੱਤਾ ਤੇ ਜਿਹੜੇ ਮੈਨੂੰ ਪ੍ਰੋਗਰਾਮ ਦੇ ਬਣੇ ਸੀ ਉਹ ਵੱਖਰੇ।
ਹਾਂਜੀ।
ਮੈਂ ਆਖਿਆ ਜੀ ਪੈਸਿਆਂ ਦਾ ਤਾਂ ਕੋਈ ਨਹੀਂ, ਬਾਬੇ ਦੇ ਡੇਰੇ ਆਏ ਜੋ ਪੈਸਾ ਬਣਿਆ ਮੈਂ ਨਾ ਚੱਕਿਆ। ਫਿਰ ਬਾਬੇ ਜੀ ਨੇ ਕੈਮਰੇ ਵਾਲਾ ਸੱਦਿਆ, ਫੋਟੋ ਕਰਾਏ, ਬਹੁਤ ਹੀ ਮੇਰਾ ਮਾਨ ਸਨਮਾਨ ਕਰਿਆ। ਹੁਣ ਮੈਨੂੰ ਬਾਹਰ ਲਿਜਾ ਰਹੇ ਹੈ।
ਤੇ ਗੁਰਦਾਸ ਮਾਨ ਸਾਹਿਬ ਤੁਹਾਨੂੰ ਕਿੰਨੇ ਕੁ ਵਾਰੀ ਮਿਲੇ ਉਸ ਤੋਂ ਬਾਅਦ ਜਾਂ?
ਉਦੋਂ ਬਾਅਦ ਮੈਨੂੰ ਕਈ ਵਾਰੀ ਮਿਲ ਗਏ ਆ।
ਹਾਂਜੀ ਤੇ
ਹੁਣ ਉਹਨਾਂ ਦਾ ਚਾਚਾ ਜੀ ਦੀ ਡੈਥ ਹੋਈ ਸੀ, ਮੈਂ ਭੋਗ ਤੇ ਗਈ ਸਾਂ ਉਹਦੇ।
ਹਾਂਜੀ।
ਫਿਰ ਜਦੋਂ ਮੈਂ ਦਿਸ ਗਈ ਦੂਰੋਂ, ਇੰਨੀ ਦੁਨੀਆ ਸੀ, ਮੈਂ ਆਖਿਆ ਧੰਨ ਹੈ, ਸ਼ੁਕਰ ਹੈ ਪਰਮਾਤਮਾ ਵੀ ਦੁਨੀਆ ਦੇ ਦਰਸ਼ਨਾਂ ਨੂੰ ਤਰਸਦੀ।
ਹਾਂਜੀ।
ਮੈਨੂੰ ਆਪਣੇ ਆਪ ਹੀ ਕਹਿੰਦਾ ਆ ਸਰਜੀਤ ਕੁਰੇ ਪਾ ਜੱਫੀ, ਤੇ ਵੀ ਫੋਟੋ ਵਾਲੇ ਨੂੰ ਸੱਦ ਲਿਆ, ਕੜਕਦੀਆਂ ਆਵਾਜ਼ਾਂ ਵਾਲੀਏ ਆ ਜਾ।
ਹਾਂ ਵਾਹ ਜੀ ਵਾਹ।
ਫਿਰ ਜੀ ਮੇਰੇ ਨਾਲ ਜੱਫੀ ਪਾ ਕੇ ਫਿਰ ਫੋਟੋ ਕਰਾਈ, ਮੇਰਾ ਕਾਲਜਾ ਹੀ ਠਰ ਗਿਆ।
ਹੂੰ ਹੂੰ। ਠੀਕ ਹੈ, ਠੀਕ ਹੈ।
ਹਾਂ, ਮੈਂ ਆਖਿਆ ਵੀ ਸ਼ੁਕਰ ਹੈ ਰੱਬਾ ਤੂੰ ਪਰਮਾਤਮਾ ਮੇਰਾ ਮੇਲ ਕਰਾਤਾ।
ਚਲੋ ਜੀ, ਬਹੁਤ ਚੰਗੀ ਗੱਲ ਹੈ, ਪਰਮਾਤਮਾ ਉਹਨਾਂ ਦੀਆਂ ਉਮਰਾਂ ਲੰਮੀਆਂ ਕਰੇ। ਤੁਹਾਡੇ ਵੱਲੋਂ ਵੀ ਤੇ ਅਸੀਂ ਵੀ ਇਹ ਆਸ ਕਰਦੇ ਹਾਂ ਪਰਮਾਤਮਾ ਉਹਨਾਂ ਨੂੰ ਬਹੁਤ ਬਹੁਤ ਵੱਡੀ ਲੰਮੀ ਉਮਰ ਕਰੇ ਜੀ ਉਹਨਾਂ ਦੀ। ਇਸ ਨਾਲ ਹੀ ਮੈਂ Satwinder Rajpal ਪਿੰਡ ਸਿੱਖ ਵਾਲਾ ਜੀ ਮੈਂ।
ਅਸੀਂ ਹਾਂ, ਮੈਂ ਕਿਸੇ ਕਲਾਕਾਰ ਦਾ ਗਾਇਆ ਗੀਤ ਨਹੀਂ ਗਾਉਂਦੀ ਗੀ। ਜਦੋਂ ਮੈਂ ਕਿਤੇ ਜਾਵਾਂ ਪ੍ਰੋਗਰਾਮ ਤੇ, ਵਿਆਹ ਮੇਲਿਆਂ ਤੇ, ਦੋਹੇ, ਸਿੱਠਣੀਆਂ, ਜੰਨ ਬੰਨਣੀ, ਛਡਾਉਣੀ, ਹਰ ਇੱਕ ਚੀਜ਼ ਮੇਰੇ ਕੋਲੇ ਤਿਆਰ ਹੈ। ਉਹ ਦੇਖੋ ਜੀ, ਇਹੀ ਗੱਲ ਹੈਗੀ ਹੈ ਵੀ ਦੁਨੀਆ ਮੇਰੇ ਵਰਗੀ ਬਹੁਤ ਹੈ, ਪਰ ਉਹਦਾ ਦੇਣਾ ਹੈ।
ਠੀਕ ਹੈ, ਠੀਕ ਹੈ।
ਪਰ ਸਾਡੇ ਵਰਗਿਆਂ ਤੋਂ ਹੀ ਨਿਕਲ ਜਾਂਦਾ, ਮੈਂ ਐਂ ਕਰਦਾ, ਮੈਂ ਐਂ ਕਰਦਾ।
ਹਾਂਜੀ ਹਾਂਜੀ ਹਾਂਜੀ।
ਪਰ ਮੇਰੇ ਘਰੇ ਬਹੁਤ ਜ਼ਿਆਦਾ ਗਰੀਬੀ ਸੀ। ਮਾਲਕ ਨੇ ਇੰਨੀ ਪਰਮਾਤਮਾ ਨੇ ਮਿਹਰ ਕੀਤੀ ਹੈ, ਪਤਾ ਨਹੀਂ ਉਸ ਦਾਤੇ ਦੇ ਰੰਗਾਂ ਦਾ ਕੋਈ ਪਤਾ ਨਹੀਂ ਲੱਗਦਾ ਗਾ। ਕਦੇ ਸੁਪਨੇ ਨਹੀਂ ਸੀ ਲਏ ਜਿਹੀਆਂ ਚੀਜ਼ਾਂ ਹੁਣ ਮਿਲੀ ਜਾਂਦੀਆਂ। ਤੇ ਰਾਤ ਨੂੰ ਮੈਨੂੰ ਨੀਂਦ ਬਹੁਤ ਘੱਟ ਆਉਂਦੀ, ਮੈਂ ਬੈਠ ਜਾਂਦੀ ਹਾਂ ਆਪਦੀ ਪ- ਮੈਨੂੰ ਪੜ੍ਹੀ ਤਾਂ ਮੈਂ ਹੀ ਨਹੀਂ ਗੀ, ਬੱਚਿਆਂ ਤੋਂ ਮੈਂ ਪੈਂਤੀ ਅੱਖਰ ਸਿੱਖੀ, ਪੈਂਤੀ ਅੱਖਰਾਂ ਤੇ ਪੈਂਤੀ ਬੋਲੀਆਂ ਬਣਾਈਆਂ। ਦੋਹੇ ਕੀ ਹੈ, ਸਿੱਠਣੀਆਂ ਕੀ ਹੈ, ਬਾਲੋ ਕੀ ਹੈ, ਟੱਪਾ, ਮਾਹੀਏ, ਹਰੇਕ ਚੀਜ਼, ਸੰਦ ਪਰਾਗੇ ਜਿਵੇਂ ਅੱਗੇ ਪੁਰਾਣੇ ਹੁੰਦੇ ਸੀ, ਜਿਵੇਂ ਪ੍ਰਾਹੁਣਾ ਨਵਾਂ ਨਵਾਂ ਆਉਂਦਾ ਤੇ ਕੁੜੀਆਂ ਜੀਜੇ ਨੂੰ ਮਜ਼ਾਕ ਕਰਦੀਆਂ, ਸੰਦ ਪਰਾਗੇ ਸੁਣਾਉਂਦੀਆਂ, ਉਹੋ ਜਿਹੀਆਂ ਚੀਜ਼ਾਂ ਮੇਰੇ ਕੋਲੇ ਬਹੁਤ ਹੈ, ਪੁਰਾਣੀਆਂ ਚੀਜ਼ਾਂ ਅਗਲੀਆਂ ਜਿਹੜੀਆਂ ਦਾ।
ਚਲੋ ਇਹ ਮੈਂ ਇਹ ਮੈਂ ਇਹ ਮੈਂ ਤੁਹਾਨੂੰ ਦੁਬਾਰਾ ਪੁੱਛੂੰਗਾ, ਕਰਾਂ ਗੁਰਦਾਸ ਮਾਨ ਲਈ ਗੱਲ ਤਾਂ ਨਾ ਮੈਂ ਐਂਡ ਕਰ ਦਿਆਂਗਾ।
ਹੂੰ।
ਅੱਛਾ ਜੀ, ਤੁਸੀਂ ਹੁਣ ਇਹ ਗੁਰਦਾਸ ਮਾਨ ਸਾਹਿਬ ਬਾਰੇ ਸਾਰੀ ਗੱਲਬਾਤ ਸੁਣੀ ਤੇ ਗੁਰਦਾਸ ਮਾਨ ਸਾਹਿਬ ਦੇ ਮਾਤਾ ਜੀ ਵੇਖ ਲਓ ਕਿੰਨੇ ਫੈਨ ਐ ਇਸ ਉਮਰ ਦੇ ਵਿੱਚ ਹੋ ਕੇ ਵੀ, ਤੇ ਲੋਕਾਂ ਨੇ ਤਾਂ ਹੋਣਾ ਹੀ ਹੈ ਜਿਹੜਾ ਜਿਹੜੀ ਛੋਟੀ ਉਮਰ ਦੇ ਜਾਂ ਹੋਰ ਬੰਦੇ ਹੈਗੇ ਆ। ਇਸੇ ਨਾਲ ਹੀ ਇਸ ਦੀ ਮੈਂ ਅਮ, ਸਮਾਪਤ ਕਰਦਾ ਜੀ। ਮੈਂ Satwinder Rajpal ਪਿੰਡ ਸਿੱਖ ਵਾਲਾ, ਸਤਿ ਸ੍ਰੀ ਅਕਾਲ ਜੀ।